ਹਰਫ ਪੰਜਾਬੀ ਦੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਪੁਸਤਕਾਂ ਨਾਲ ਅਸੀਂ ਗੱਲਾਂ ਕਰਦੇ ਹਾਂ ਤੇ ਪੁਸਤਕਾਂ ਰਚੇਤਾ ਨਾਲ ਵੀ ਗੱਲਬਾਤ ਕਰਦੇ ਹਾਂ। ਪੁਸਤਕ ਪੜ੍ਹਦਿਆਂ ਜੋ ਅਹਿਸਾਸ ਹੁੰਦਾ ਹੈ, ਸਭ ਨੂੰ ਪਤਾ ਹੈ ਕਿ ਕਿੰਨਾ ਵਧੀਆ ਲੱਗਦਾ ਹੈ, ਤੇ ਪੁਸਤਕ ਰਚੇਤਾ ਨੂੰ ਜਦੋਂ ਅਸੀਂ ਮਿਲ ਲੈਂਦੇ ਹਾਂ ਤੇ ਉਸ ਪੁਸਤਕ ਦਾ ਸਾਡੇ ਮਨ ਦੇ ਉੱਪਰ ਅਸਰ ਹੋਰ ਗੂੜ੍ਹਾ ਹੋ ਜਾਂਦਾ ਹੈ। ਤੇ ਅੱਜ ਅਸੀਂ ਜਿਸ ਪੁਸਤਕ ਦੀ ਗੱਲ ਕਰਨੀ ਹੈ, ਉਸ ਪੁਸਤਕ ਦਾ ਨਾਮ ਹੈ ਵਕਤ ਦੇ ਸਫ਼ੇ ਤੇ। ਤੇ ਇਸ ਪੁਸਤਕ ਦੇ ਰਚਨਹਾਰ ਪ੍ਰਿੰਸੀਪਲ ਡਾਕਟਰ ਨਵਜੋਤ, ਜਿਹੜੇ ਕਿ ਆਪਣੀਆਂ ਲੰਬਾ ਸਮਾਂ ਸੇਵਾਵਾਂ ਤੋਂ ਮੁਕਤ ਹੋਣ ਤੋਂ ਬਾਅਦ ਹੁਣ ਸਾਹਿਤਕ ਸਫ਼ਰ ਤੇ ਅਗਰਸਰ ਨੇ ਔਰ ਲਗਾਤਾਰ ਆਪਣੀਆਂ ਪੁਸਤਕਾਂ ਰਚ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਨੀ ਹੈ। ਉਹ ਅਜਿਹੀ ਸ਼ਖਸੀਅਤ ਨੇ ਜਿਨ੍ਹਾਂ ਨੇ ਸਮਾਜ ਨਾਲ ਵੀ ਬਹੁਤ ਜ਼ਿਆਦਾ ਅੱਗੇ ਵੱਧ ਕੇ ਸਮਾਜ ਸੇਵਾ 'ਚ ਯੋਗਦਾਨ ਦਿੱਤਾ, ਲੜਕੀਆਂ ਦੀ ਵਿੱਦਿਆ ਦੇ ਵਿੱਚ ਅੱਗੇ ਹੋ ਕੇ ਸਹਾਇਕ ਹੁੰਦੇ ਰਹੇ ਨੇ ਤੇ ਨਾਲ ਦੀ ਨਾਲ ਸਾਹਿਤਕ ਖੇਤਰ ਦੇ ਵਿੱਚ ਵੀ ਉਹਨਾਂ ਦਾ ਵਡਮੁੱਲਾ ਯੋਗਦਾਨ ਹੈ। ਤੇ ਆਓ ਫਿਰ ਗੱਲਬਾਤ ਕਰਦੇ ਹਾਂ ਡਾਕਟਰ ਨਵਜੋਤ ਨਾਲ। ਤੇ ਖੁਸ਼ੀ ਦੀ ਗੱਲ ਹੈ ਕਿ ਉਹ ਅੱਜ ਮੇਰੇ ਨਾਲ ਹੀ ਨੇ ਤੇ ਅਸੀਂ ਉਹਨਾਂ ਦੇ ਨਾਲ ਇੱਕ ਪ੍ਰੋਗਰਾਮ ਅਜਿਹਾ ਕਰ ਰਹੇ ਹਾਂ ਜਿਸ ਦੇ ਵਿੱਚ ਅਸੀਂ ਆਮੋ ਸਾਹਮਣੇ ਗੱਲਬਾਤ ਕਰਨੀ ਹੈ ਤੇ ਤੁਹਾਨੂੰ ਸਭ ਨੂੰ ਵਿੱਚ ਸ਼ਾਮਲ ਕਰਨਾ ਤੇ ਤੁਹਾਨੂੰ ਰਚਨਾਵਾਂ ਵੀ ਸੁਣਾਉਣੀਆਂ ਨੇ। ਤੇ ਆਓ ਫਿਰ ਗੱਲਬਾਤ ਕਰਦੇ ਹੋਏ ਡਾਕਟਰ ਨਵਜੋਤ, ਤੁਹਾਡਾ ਮੈਂ ਬਹੁਤ ਸਵਾਗਤ ਕਰਦੀ ਹਾਂ ਕਿ ਤੁਸੀਂ ਸਾਡੇ ਕੋਲ ਆਏ ਹੋ ਔਰ ਤੁਹਾਡਾ ਆਉਣਾ ਸਾਡੇ ਵਾਸਤੇ ਬੜਾ ਸੁਭਾਗਾ ਹੈ ਤੇ ਮੈਂ ਆਪਣੇ ਦਰਸ਼ਕਾਂ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਹੋਏ ਖੁਸ਼ੀ ਮਹਿਸੂਸ ਕਰ ਰਹੀ ਹਾਂ।
ਸ਼ੁਕਰੀਆ ਬਹੁਤ ਬਹੁਤ ਕੁਲਜੀਤ, ਔਰ ਹਰਫ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ ਡਾਕਟਰ ਨਵਜੋਤ, ਜਦੋਂ ਅਸੀਂ ਤੁਹਾਡੀਆਂ ਰਚਨਾਵਾਂ ਵਕਤ ਦੇ ਸਫ਼ੇ ਤੇ ਪੜ੍ਹਦੇ ਹਾਂ ਤਾਂ ਮੈਂ ਜਦੋਂ ਇਸ ਪੁਸਤਕ ਦੇ ਸਮਰਪਣ ਦੀ ਗੱਲ ਪੜ੍ਹੀ ਤੇ ਤੁਸੀਂ ਇਹ ਪੁਸਤਕ ਜਿਹੜੀ ਹੈ ਆਪਣੀਆਂ ਲਾਡਲੀਆਂ ਧੀਆਂ ਸੁਮੇਲ ਕਮਲ ਤੇ ਗੁਰਮਹਿਮਤ ਨੂੰ ਸਮਰਪਿਤ ਕੀਤੀ ਹੈ, ਤੇ ਇਹ ਤੁਹਾਡਾ ਇੱਕ ਪਿਆਰ ਹੈ ਆਪਣੀਆਂ ਧੀਆਂ ਵਾਸਤੇ। ਤੇ ਸਮਾਜ ਦੀਆਂ ਉਹਨਾਂ ਧੀਆਂ ਲਈ ਪਹਿਲਾਂ ਸੁਨੇਹਾ ਦਿਓ ਕਿ ਉਹਨਾਂ ਨੂੰ ਕਿਸ ਤਰ੍ਹਾਂ ਆਪਣਾ ਜੀਵਨ ਚੰਗਾ ਬਣਾਉਣਾ ਚਾਹੀਦਾ ਹੈ।
ਦੇਖੋ, ਇਹ ਜਿਹੜੀ ਮੇਰੀ ਕਵਿਤਾ ਦਾ ਸਮਰਪਣ ਹੈ, ਇਹ ਸਿਰਫ ਮੇਰੀਆਂ ਦੋ ਧੀਆਂ ਲਈ ਨਹੀਂ ਹੈ, ਇਹ ਹਜ਼ਾਰਾਂ ਧੀਆਂ ਦੀ ਮੈਂ ਮਾਂ ਰਹੀ ਹਾਂ, ਕਿਉਂਕਿ ਜਿਸ ਵੇਲੇ ਮੈਂ ਪੜ੍ਹਾ ਵੀ ਰਹੀ ਸੀ ਕੰਨਿਆ ਮਹਾਂਵਿਦਿਆਲਿਆ ਦੇ ਵਿੱਚ ਔਰ ਉਸ ਤੋਂ ਬਾਅਦ ਪ੍ਰਿੰਸੀਪਲਸ਼ਿਪ ਦੇ ਦੌਰਾਨ ਵੀ ਮੈਨੂੰ ਲੱਖਾਂ ਧੀਆਂ ਦੀ ਜ਼ਿੰਦਗੀ ਸਵਾਰਨ ਦਾ ਮੌਕਾ ਮਿਲਿਆ। ਔਰ ਮੇਰੇ ਸਮਰਪਣ 'ਚ ਇਹੀ ਗੱਲ ਹੈ ਕਿ ਜਿਹੜਾ ਮੈਂ ਇਨਕਲਾਬ ਜ਼ਿੰਦਾਬਾਦ ਦਾ ਨਾਅਰਾ ਲਾਉਂਦੀ ਰਹੀ ਹਾਂ, ਉਸ ਨਾਅਰੇ ਨੂੰ ਮੇਰੀਆਂ ਧੀਆਂ ਹੁਣ ਅੱਗੇ ਤੋਰਨਗੀਆਂ।
ਤੇ ਜਦੋਂ ਅਸੀਂ ਵਕਤ ਦੇ ਸਫ਼ੇ ਦੀ ਦੀ ਗੱਲ ਕਰਦੇ ਹਾਂ, ਮੈਂ ਆਪਣੇ ਦਰਸ਼ਕਾਂ ਨੂੰ ਖੁਸ਼ੀ ਮਹਿਸੂਸ ਕਰਦੀ ਹਾਂ ਦੱਸਣ ਦੇ ਵਿੱਚ ਕਿ ਇਹ ਪੁਸਤਕ ਜਿਹੜੀ ਹੈ ਬਹੁਤ ਬਹੁਤ ਵਿਸ਼ੇ ਇਸ ਨੇ ਆਪਣੀ ਬੁੱਕਲ 'ਚ ਲਏ ਹੋਏ ਆ। ਇਹ ਪੁਸਤਕ ਡਾਕਟਰ ਨਵਜੋਤ ਨੇ ਹੁਣੇ ਥੋੜਾ ਸਮਾਂ ਪਹਿਲਾਂ ਹੀ ਅਪ੍ਰੈਲ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਇਹਨਾਂ ਦੀ ਪੁਸਤਕ ਸਾਡੇ ਕੋਲ ਆਈ ਆ, ਫੂਕਨਸ ਪ੍ਰਕਾਸ਼ਨ ਜਲੰਧਰ ਤੋਂ ਛਪੀ ਹੈ। ਔਰ ਇਸ ਪੁਸਤਕ ਦੀ ਜਿਹੜੀ ਦਿੱਖ ਹੈ ਉਹ ਬਹੁਤ ਖੂਬਸੂਰਤ ਹੈ ਤੇ ਇਹਦੇ ਵਿੱਚ ਜਿਹੜੇ ਇਹਨਾਂ ਨੇ ਦੋ ਸ਼ਬਦ ਵੀ ਆਪਣੇ ਵੱਲੋਂ ਲਿਖੇ ਨੇ ਤੇ ਇਹਨਾਂ ਨੇ ਕਿਸੇ ਕੋਲੋਂ ਕੋਈ ਭੂਮਿਕਾ ਨਹੀਂ ਲਿਖਵਾਈ। ਪਹਿਲਾਂ ਤਾਂ ਮੈਨੂੰ ਇਸ ਗੱਲ ਦਾ ਦੱਸੋ ਡਾਕਟਰ ਨਵਜੋਤ ਕਿ ਤੁਸੀਂ ਭੂਮਿਕਾ ਲਿਖਵਾਉਣਾ ਜਾਂ ਨਾ ਲਿਖਵਾਉਣਾ, ਇਸ ਨੂੰ ਕਿੰਨਾ ਕੁ ਸਮਝਦੇ ਹੋ ਕਿ ਸਾਡੇ ਲਈ ਸਹਾਇਕ ਹੈ ਕਿ ਨਹੀਂ?
ਦੇਖੋ ਕੁਲਜੀਤ, ਪਹਿਲੀ ਗੱਲ ਤੇ ਜਿਹੜੀ ਮੈਂ ਤੁਹਾਨੂੰ ਸੱਚੀ ਦੱਸਾਂ ਤੇ ਮੈਂ ਕਵਿੱਤਰੀ ਨਹੀਂ ਹੈਗੀ।
ਮੈਂ ਨਾ ਕਿਤੇ ਪੜ੍ਹਿਆ ਸੀ ਕਿ ਜਦੋਂ ਸਿਰਫ ਪਾਠਕ ਨੂੰ ਹੀ ਨਹੀਂ, ਕਵੀ ਨੂੰ ਵੀ ਇਹ ਸ਼ੱਕ ਹੋਣ ਲੱਗ ਜਾਏ ਕਿ ਇਹ ਕਵਿਤਾ ਹੀ ਆ, ਤੇ ਉਸ ਵੇਲੇ ਕਵਿਤਾ ਅਸਲ 'ਚ ਸ਼ੁਰੂ ਹੁੰਦੀ ਹੈ।
ਹੂੰ ਹੂੰ
ਪਰ ਮੈਂ ਸੱਚੀ ਕਵਿਤਾ ਨਹੀਂ ਸੀ ਲਿਖਣੀ। ਮੈਂ ਇਸ ਵੇਲੇ ਤੁਹਾਡੇ ਚੈਨਲ ਦੇ ਥਰੂ ਸ਼ੁਕਰਗੁਜ਼ਾਰ ਹਾਂ ਪੰਜਾਬੀ ਦੇ ਬਹੁਤ ਹੀ ਹਰਮਨ ਪਿਆਰੇ ਤੇ ਸੁਪਰਸਿੱਧ ਕਵੀ ਪ੍ਰੋਫੈਸਰ ਗੁਰਭਜਨ ਗਿੱਲ ਹੋਰਾਂ ਦੀ, ਜਿਨ੍ਹਾਂ ਨੇ ਜਿਨ੍ਹਾਂ ਨੂੰ ਮੈਂ ਐਵੇਂ ਕੱਚੀਆਂ ਪੱਕੀਆਂ ਜਿਹੀਆਂ ਕਵਿਤਾਵਾਂ ਲਿਖ ਕੇ ਤੇ ਮੈਂ ਉਹਨਾਂ ਨੂੰ ਭੇਜ ਦੇਣੀ ਕਿ ਸਰ ਦੇਖੋ, ਮੈਂ ਥੋੜ੍ਹਾ ਜਿਹਾ ਲਿਖ ਰਹੀ ਹਾਂ।
ਠੀਕ
ਪਰ ਉਹਨਾਂ ਨੇ ਮੈਨੂੰ ਹਮੇਸ਼ਾ ਕਹਿਣਾ ਕਿ ਨਵਜੋਤ, ਤੂੰ ਥੋੜ੍ਹੀ ਮਿਹਨਤ ਕਰ ਤੇ ਤੂੰ ਕਵਿਤਾ ਵੱਲ ਆ, ਕਿਉਂਕਿ ਮੈਂ ਵਾਰਤਕ ਲਿਖਦੀ ਸੀ ਸ਼ੁਰੂ ਤੋਂ ਹੀ, ਪਰ ਮੈਂ ਹੁਣ ਜਾ ਕੇ ਬਹੁਤ ਲੇਟ ਕਵਿਤਾ ਲਿਖਣੀ ਸ਼ੁਰੂ ਕੀਤੀ ਹੈ।
ਹੂੰ ਹੂੰ ਠੀਕ ਹੈ।
ਥੋੜ੍ਹੀਆਂ ਬਹੁਤੀਆਂ ਜਿਹੜੀਆਂ ਕੱਚੀਆਂ ਪੱਕੀਆਂ ਕਵਿਤਾਵਾਂ ਸੀਗੀਆਂ, ਉਹਨਾਂ ਨੂੰ ਫਿਰ ਮੈਂ ਥੋੜ੍ਹਾ ਬਹੁਤਾ ਪੋਲਿਸ਼ ਕੀਤਾ, ਥੋੜ੍ਹਾ ਠੀਕ ਕੀਤਾ, ਪਰ ਇੱਕ ਝਿਜਕ ਜਿਹੀ ਦੇ ਨਾਲ ਮੈਂ ਇਹ ਕਿਤਾਬ ਜਿਹੜੀ ਹੈ ਪਾਠਕਾਂ ਦੇ ਹਵਾਲੇ ਕੀਤੀ ਹੈ, ਕਿਉਂਕਿ ਮੈਨੂੰ ਲੱਗਦਾ ਕਿ ਮੈਂ ਸ਼ਾਇਰਾ ਨਹੀਂ ਹਾਂ, ਤੇ ਜੇ ਹਾਂ ਵੀ ਤੇ ਕਮਲੀ ਰਮਲੀ ਜਿਹੀ, ਥੋੜ੍ਹਾ ਝੱਲ ਬਲੱਲੀ ਹਾਂ, ਕਿਉਂਕਿ ਸਮਾਜ ਦੀਆਂ ਜਿਹੜੀਆਂ ਸਮੱਸਿਆਵਾਂ ਹੈ।
ਹੂੰ ਹੂੰ
ਮੈਂ ਫਿਰ ਅੱਜ ਇਹ ਗੱਲ ਕਹਿੰਦੀ ਹਾਂ, ਮੈਂ ਹਮੇਸ਼ਾ ਇਹ ਗੱਲ ਕਹਿੰਦੀ ਹਾਂ ਕਿ ਜਿਸ ਵੇਲੇ ਮੈਂ ਜਵਾਨੀ 'ਚ ਸੀ ਨਾ ਕੁਲਜੀਤ, ਉਸ ਵੇਲੇ ਵੀ ਇਸ਼ਕ ਮੁਸ਼ਕ ਦੀ ਕਵਿਤਾ ਮੈਂ ਨਹੀਂ ਲਿਖੀ।
ਹੂੰ ਠੀਕ ਹੈ।
ਉਸ ਵੇਲੇ ਵੀ ਮੇਰੇ ਵਿਸ਼ੇ ਸੋਹਣਾ ਸੁਨੱਖਾ ਸਮਾਜ ਨੂੰ ਦੇਖਣ ਦੇ ਸੀ, ਪਰ ਮੈਂ ਅੱਜ ਵੀ ਉੱਦਾਂ ਦਾ ਸਮਾਜ, ਵਰਗ ਰਹਿਤ ਸਮਾਜ ਦੇਖਣ ਦੀ ਸੁਪਨਸਾਜ ਹਾਂ।
ਹੂੰ
ਮੈਂ ਚਾਹੁੰਦੀ ਹਾਂ ਕਿ ਇੱਦਾਂ ਦਾ ਸਮਾਜ ਹੋਵੇ ਜਿੱਥੇ ਕੋਈ ਵੀ ਇਨਸਾਨ ਭੁੱਖਾ ਨਾ ਰਹੇ, ਕੋਈ ਵੀ ਇੱਦਾਂ ਦਾ ਨਾ ਹੋਏ ਜਿਹਦੇ ਤਨ ਤੇ ਕੱਪੜਾ ਨਾ ਹੋਏ ਜਾਂ ਸਿਰ ਤੇ ਛੱਤ ਨਾ ਹੋਏ। ਮੈਂ ਇੱਦਾਂ ਦੇ ਸਮਾਜ ਦਾ ਸੁਪਨਾ ਲੈਂਦੀ ਹਾਂ।
ਬਹੁਤ ਬਹੁਤ ਵਧੀਆ ਸੋਚ ਨੂੰ ਸਮਰਪਿਤ ਹੈ ਤੁਹਾਡੀ ਸ਼ਾਇਰੀ। ਤੇ ਜਦੋਂ ਤੁਹਾਡੀ ਸ਼ਾਇਰੀ ਦੇ ਵਿਸ਼ਿਆਂ ਦੇ ਵਿੱਚ ਮੈਂ ਹੁਣੇ ਮੇਰੇ ਸਾਹਮਣੇ ਜੇ ਇੱਕ ਵਿਸ਼ਾ ਆਇਆ ਕਿ ਧੀ ਦੇ ਗੁੱਡੀਆਂ ਪਟੋਲੇ ਸਾਂਭਦਿਆਂ, ਇਹ ਵਿਸ਼ਾ ਜਿਹੜਾ ਮੈਂ ਜਦੋਂ ਇਸ ਪੁਸਤਕ ਨੂੰ, ਜਦੋਂ ਵੀ ਤੁਹਾਡੀ ਇਸ ਕਾਵਿ ਪੁਸਤਕ ਨੂੰ ਦੇਖਿਆ ਜਾਂ ਇਸ ਤੋਂ ਪਹਿਲਾਂ ਵੀ ਤੁਹਾਡੇ ਮੁਖਾਰਬਿੰਦ ਤੋਂ ਮੈਂ ਕਵਿਤਾ ਸੁਣੀ ਹੈ, ਤੇ ਮੈਨੂੰ ਸਭ ਧੀਆਂ ਯਾਦ ਆ ਜਾਂਦੀਆਂ ਜਿਹੜੀਆਂ ਡਾਲਰ ਕਮਾਉਣ ਵਾਸਤੇ, ਕਹਿੰਦੇ ਧੀਆਂ ਡਾਲਰ ਕਮਾਉਣ ਚੱਲੀਆਂ, ਇੱਕ ਪੁਸਤਕ ਵੀ ਸਾਡੇ ਇੱਕ ਸ਼ਾਇਰ ਕੁਲਵੰਤ ਜੀ ਨੇ ਲਿਖੀ ਹੈ।
ਹਮ ਬਹੁਤ ਅੱਛੀ।
ਤੇ ਜਦੋਂ ਉਹ ਜਾਂਦੀਆਂ ਨੇ ਉਸ ਵੇਲੇ ਮਾਂ ਦੀ ਵੇਦਨਾ ਵੀ ਹੈ ਤੇ ਸਮਾਜਿਕ ਤੌਰ ਤੇ ਜੋ ਇੱਕ ਸਮਾਜ ਨੇ ਸਾਨੂੰ ਜਾਂ ਸਾਡੇ ਦੇਸ਼ ਵਿੱਚ ਬੇਰੁਜ਼ਗਾਰੀ ਦੀ ਇੱਕ ਸਮੱਸਿਆ ਹੈ, ਉਹ ਵੀ ਸਾਡੇ ਸਨਮੁਖ ਹੁੰਦੀ ਹੈ। ਇਹਦੇ ਬਾਰੇ ਤੁਸੀਂ ਜੇ ਚਾਹੋ ਤੇ ਤੁਸੀਂ ਸਾਂਝੀ ਕਰ ਸਕਦੇ ਹੋ, ਜੇ ਤੁਹਾਡੀ ਕੋਈ ਹੋਰ ਕਵਿਤਾ ਸਾਂਝੀ ਕਰਨ ਦਾ ਮਨ ਹੈ ਤੁਸੀਂ ਉਹ ਕਰ ਸਕਦੇ
ਉਹ ਧੀ ਦੇ ਗੁੱਡੀਆਂ ਪਟੋਲੇ ਸਾਂਭਦਿਆਂ ਤਾਂ ਮੈਂ ਉਸ ਵੇਲੇ ਲਿਖੀ ਸੀ ਜਦੋਂ ਮੇਰੀ ਆਪਣੀ ਧੀ ਨੇ ਪ੍ਰਵਾਸ ਧਾਰਨ ਕਰਨਾ ਸੀਗਾ, ਕਿਉਂਕਿ ਜੜ੍ਹਾਂ ਤੋਂ ਟੁੱਟਣਾ ਬਹੁਤ ਔਖਾ ਕੰਮ ਹੈ।
ਹੋ। ਹੂੰ
ਪਰ ਅੱਜ ਸਾਡੀ ਨੌਜਵਾਨੀ ਜਿਹੜੀ ਹੈ ਉਹ ਆਪਣੀ ਜੰਮਣ ਭੌਂ ਨੂੰ ਛੱਡ ਕੇ ਪ੍ਰਵਾਸ ਧਾਰ ਰਹੀ ਹੈ।
ਬਿਲਕੁਲ। ਹੂੰ
ਪਰ ਜੇ ਸਾਡੇ ਦੇਸ਼ ਦੇ ਵਿੱਚ ਰੁਜ਼ਗਾਰ ਮਿਲਦਾ ਹੋਵੇ ਤੇ ਮੈਨੂੰ ਲੱਗਦਾ ਕਿ ਸਾਡੇ ਬੱਚੇ ਜਿਹੜੇ ਹੈ ਉਹਨਾਂ ਨੂੰ ਸਾਡੇ ਤੋਂ, ਸਾਡੀ ਮਮਤਾ ਤੋਂ ਦੂਰ ਨਾ ਹੋਣਾ ਪਵੇ।
ਹੂੰ ਬਿਲਕੁਲ।
ਇਹੋ ਜਿਹੀ ਸੋਚ ਉਸ ਵੇਲੇ ਮੈਂ ਬਹੁਤ ਉਦਾਸ ਸੀ, ਮੇਰਾ ਘਰ ਉਦਾਸ ਸੀ, ਮੇਰਾ ਆਲਾ ਦੁਆਲਾ ਉਦਾਸ ਸੀ, ਅਸੀਂ ਸਾਰਾ ਪਰਿਵਾਰ ਬੜੇ ਉਦਾਸ ਸਾਂ, ਤੇ ਉਸ ਹਾਲਾਤ ਦੇ ਵਿੱਚ ਮੈਂ ਇਹ ਕਵਿਤਾ ਲਿਖੀ ਸੀ।
ਹੂੰ ਹੂੰ
ਜੇ ਕਹੋ ਤਾਂ ਮੈਂ ਤੁਹਾਡੀ ਨਜ਼ਰ ਉਹ ਕਵਿਤਾ ਕਰ ਦਿੰਦੀ ਹਾਂ।
ਬਿਲਕੁਲ ਬਿਲਕੁਲ, ਤੁਸੀਂ ਜ਼ਰੂਰ ਇਹ
ਪਰਦੇਸ ਗਈ ਲਾਡੋ ਦੇ ਗੇਂਦ ਗੀਟੇ ਗੁੱਡੀਆਂ ਪਟੋਲੇ ਸਾਂਭਦਿਆਂ ਚੀਸ ਜਿਹੀ ਪਈ ਤਾਂ ਹੌਕਾ ਲੈਂਦੀ ਹਾਂ, ਐਵੇਂ ਭਰ ਆਇਆ ਹੈ ਮਨ ਅੱਜ। ਰੰਗ ਬਰੰਗਾ ਸੰਸਾਰ, ਨਿੱਕੀਆਂ ਨਿੱਕੀਆਂ ਕੁਰਸੀਆਂ, ਮੇਜ਼, ਨਿੱਕੇ ਨਿੱਕੇ ਭਾਂਡੇ ਤੇ ਮੇਕਅਪ ਦਾ ਸਮਾਨ ਕਿਵੇਂ ਸਾਂਭ ਸਾਂਭ ਟਿਕਾ ਟਿਕਾ ਰੱਖਦੀ ਸੀ ਹਰ ਰੋਜ਼। ਹਰ ਰਾਤ ਮੇਰੇ ਮੋਢੇ ਤੇ ਸਿਰ ਰੱਖ ਬਾਤਾਂ ਸੁਣਦੀ, ਚੰਨ ਤੇ ਚਰਖਾ ਕੱਤਦੀ ਬੁੱਢੀ ਮਾਈ ਨਾਲ ਸੰਵਾਦ ਰਚਾਉਂਦਿਆਂ ਸਾਨੂੰ ਆਪੋ ਆਪਣੀ ਨਾਨੀ ਦਾ ਝੌਲਾ ਜਿਹਾ ਪੈਂਦਾ ਬਾਰ-ਬਾਰ। ਪਿੱਠ ਤੇ ਨਿੱਕਾ ਜਿਹਾ ਬਸਤਾ ਚੁੱਕੀ ਸਕੂਲ ਜਾਂਦੀ, ਕਿੰਨਾ ਤੇਹ ਕਰਦੀ ਸੀ ਆਪਣੇ ਵਤਨ ਨੂੰ। ਛੋਟੀ ਜਿਹੀ ਖੱਦਰ ਦੀ ਸਾੜੀ ਬੰਨ੍ਹ, ਸਿਰ ਤੇ ਤਾਜ ਸਜਾ ਬਣ ਜਾਂਦੀ ਭਾਰਤ ਮਾਂ। ਸਕੂਲ ਦੇ ਸਾਲਾਨਾ ਸਮਾਗਮ 'ਚ ਝੋਲੀਆਂ ਭਰ ਭਰ ਲਿਆਉਂਦੀ ਇਨਾਮ ਸਨਮਾਨ, ਮੈਂ ਖੀਵੀ ਹੋ ਜਾਂਦੀ। ਰਤਾ ਵੱਡੀ ਹੋਈ ਤਾਂ ਖਿਡੌਣਿਆਂ ਦੀ ਥਾਂ ਕਿਤਾਬਾਂ ਨੇ ਲੈ ਲਈ। ਕਲਾਵੇ ਭਰ ਭਰ ਕਿਤਾਬਾਂ ਲਿਆਉਂਦੀ, ਪੜ੍ਹਦੀ, ਨਾ ਅੱਕਦੀ ਨਾ ਥੱਕਦੀ। ਜਵਾਨੀ 'ਚ ਪੈਰ ਧਰਦਿਆਂ ਅਲੋਕਾਰੀ ਗੱਲਾਂ ਕਰਨ ਲੱਗੀ। ਭਾਰਤ ਮਾਂ ਦੀ ਸਾੜੀ ਤੇ ਲੱਗੇ ਦਾਗ ਗਿਣਨ ਲੱਗੀ। ਉਹਨਾਂ ਦਾਗਾਂ ਨੂੰ ਧੋਣ ਦੇ ਸੁਪਨੇ ਬੁਣਨ ਲੱਗੀ। ਭਗਤ ਸਿੰਘ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੀ ਰੀਝ ਉਸਲ ਵੱਟੇ ਲੈਣ ਲੱਗੀ। ਜਦ ਅਸੂਲਾਂ ਦੀ ਜੰਗ ਲੜਦੀ, ਉਸ ਦੇ ਰੋਹ ਦਾ ਜਲੌ ਝੱਲਿਆ ਨਾ ਜਾਂਦਾ। ਫਿਰ ਇੱਕ ਦਿਨ ਸੁਪਨੇ ਟੁੱਟਣ ਲੱਗੇ। ਉਸਨੇ ਹਥਿਆਰ ਸੁੱਟਣੇ ਸ਼ੁਰੂ ਕਰ ਦਿੱਤੇ। ਪਤਾ ਹੀ ਨਾ ਲੱਗਾ ਕਦੋਂ ਉਸ ਦੇ ਅੰਦਰੋਂ ਦੇਸ਼ ਪ੍ਰੇਮ ਮਨਫੀ ਹੁੰਦਾ ਹੁੰਦਾ ਆਖਿਰ ਦਮ ਤੋੜ ਗਿਆ ਤੇ ਉਹ ਆਪਣੀਆਂ ਸਾਰੀਆਂ ਪ੍ਰਾਪਤੀਆਂ, ਸਾਰੀਆਂ ਡਿਗਰੀਆਂ ਸਮੇਤ ਪ੍ਰਵਾਸ ਕਰ ਗਈ। ਇੰਨੀ ਉਦਾਸ ਤਾਂ ਮੈਂ ਉਸ ਦਿਨ ਵੀ ਨਾ ਸੀ ਜਦ ਕਹਾਰਾਂ ਉਸ ਦੀ ਡੋਲੀ ਚੁੱਕੀ ਸੀ। ਸੱਚੀ ਧੀਆਂ ਧਿਆਣੀਆਂ ਦੀ ਡੋਲੀ ਤੋਰਨ ਤੋਂ ਕਿਤੇ ਵੱਧ ਔਖਾ ਹੁੰਦਾ ਹੈ ਉਹਨਾਂ ਨੂੰ ਪਰਾਈ ਧਰਤੀ ਤੇ ਤੋਰਨਾ। ਕਾਸ਼, ਕਾਸ਼ ਰੋਟੀ ਰੋਜ਼ੀ ਦੇ ਮਸਲੇ ਜੇ ਇੱਥੇ ਹੁੰਦੇ ਹੱਲ, ਕਿਉਂ ਜਿਗਰ ਦੇ ਟੋਟਿਆਂ ਨੂੰ ਪ੍ਰਵਾਸ ਹੰਢਾਉਣਾ ਪੈਂਦਾ, ਕਿਉਂ ਪ੍ਰਵਾਸ ਹੰਢਾਉਣਾ।
ਬਹੁਤ ਬਹੁਤ ਤੁਸੀਂ ਜਿਹੜਾ ਵਕਤ ਦੀ ਇੱਕ ਉਸ ਨਜ਼ਾਕਤ ਜਾਂ ਉਸ ਰਗ ਤੇ ਹੱਥ ਧਰਿਆ ਕਿ ਜਿੱਥੇ ਸਾਡੇ ਧੀਆਂ ਪੁੱਤ ਪ੍ਰਵਾਸ ਧਾਰਨ ਕਰ ਰਹੇ ਆ, ਚਾਹੇ ਪ੍ਰਵਾਸ ਦੇ ਕਾਰਨ ਕੋਈ ਵੀ ਨੇ, ਚਾਹੇ ਉਹਨਾਂ ਨੇ ਸ਼ੌਕ ਨਾਲ ਲਿਆ, ਚਾਹੇ ਉਹਨਾਂ ਮਜਬੂਰੀ ਨਾਲ ਲਿਆ, ਪਰ ਪ੍ਰਵਾਸ ਦੀਆਂ ਚੁਣੌਤੀਆਂ ਜਿਹੜੀਆਂ ਉਹ ਸਹਿ ਰਹੇ ਨੇ, ਉਹ ਸਾਡੇ ਸਾਹਮਣੇ ਬਾਖੂਬੀ ਤੁਸੀਂ ਬਿਆਨ ਕੀਤੀਆਂ। ਤੇ ਇਸ ਤੋਂ ਇਲਾਵਾ ਤੁਸੀਂ ਜਿਹੜਾ ਇਸ ਸਮੁੱਚੀ ਜਿਹੜੀ ਤੁਹਾਡੀ ਰਚਨਾ ਹੈ ਵਕਤ ਦੇ ਸਫ਼ੇ ਤੇ, ਇਹਦੇ ਵਿੱਚ ਕਿਹੜੇ ਕਿਸ ਤਰ੍ਹਾਂ ਦੇ ਵਿਸ਼ੇ ਤੁਸੀਂ ਛੋਏ ਆ? ਰਾਜਨੀਤਿਕ ਵਿਸ਼ੇ ਵੀ ਆ, ਸਮਾਜਿਕ ਵੀ ਆ, ਜਾਂ ਪਾਠਕਾਂ ਨੂੰ ਜ਼ਰੂਰ ਦੱਸੋ ਕਿ ਕਿਹੜੇ ਕਿਹੜੇ ਵਿਸ਼ਿਆਂ ਤੇ ਤੁਸੀਂ ਆਪਣੀ ਕਾਵਿ ਰਚਨਾ ਕੀਤੀ।
ਕੁਲਜੀਤ, ਸਮਾਜਿਕ ਨਾ ਬਰਾਬਰੀ ਜਿੱਥੇ ਵੀ ਕਿਤੇ ਹੋਈ, ਉਸੇ ਵੇਲੇ ਮੇਰੀ ਕਲਮ ਜਿਹੜੀ ਹੈ ਮੇਰੇ ਹੱਥ 'ਚ ਅੰਗੜਾਈਆਂ ਲੈਣ ਲੱਗ ਜਾਂਦੀ ਹੈ ਔਰ ਮੇਰਾ ਦਿਲ ਕਰਦਾ ਕਿ ਮੈਂ ਕੁਛ ਲਿਖਾਂ, ਕਿਉਂਕਿ ਜਦੋਂ ਮੈਨੂੰ ਲੱਗਦਾ ਨਾ ਕਿ ਇਕੱਲੇ ਕਾਰੇ ਬੋਲ ਕੇ ਕੁਛ ਨਹੀਂ ਹੋ ਸਕਦਾ, ਪਰ ਕਲਮ ਬਹੁਤ ਵੱਡਾ ਹਥਿਆਰ ਹੁੰਦੀ ਹੈ, ਉਸ ਵੇਲੇ ਫਿਰ ਮੈਂ ਉਹਨਾਂ ਹਾਲਾਤ ਨੂੰ ਜਿਹੜਾ ਹੈ ਉਹ ਲਿਖਣਾ ਸ਼ੁਰੂ ਕਰਦੀ ਹਾਂ। ਪਰ ਮੈਂ ਬੜੀ ਉਸ ਵੇਲੇ ਬੜੀ ਪੀੜ 'ਚ ਹੁੰਦੀ ਹਾਂ, ਬੜੀ ਤਕਲੀਫ 'ਚ ਹੁੰਦੀ ਹਾਂ, ਪਰ ਜਦੋਂ ਮੈਂ ਲਿਖ ਲੈਂਦੀ ਹਾਂ, ਕਾਗਜ਼ ਦੇ ਹਵਾਲੇ ਆਪਣੇ ਮਨੋਭਾਵਾਂ ਨੂੰ ਕਰ ਦਿੰਦੀ ਹਾਂ, ਤੇ ਮੈਨੂੰ ਲੱਗਦਾ ਕਿ ਮੈਨੂੰ ਬਹੁਤ ਸਕੂਨ ਪ੍ਰਾਪਤ ਹੁੰਦਾ। ਤੁਸੀਂ ਮੈਨੂੰ ਵਿਸ਼ਿਆਂ ਦੀ ਗੱਲ ਕੀਤੀ ਹੈ, ਮੈਂ ਆਪਣੀ ਇੱਕ ਛੋਟੀ ਜਿਹੀ ਕਵਿਤਾ ਤੁਹਾਨੂੰ ਸੁਣਾਉਂਦੀ ਹਾਂ, ਔਰ ਜਿਸ ਤੋਂ ਤੁਹਾਨੂੰ ਮੇਰੀ ਸਾਰੀ ਸੋਚ ਦਾ, ਪਰ ਲਗਭਗ ਇਸੇ ਤਰ੍ਹਾਂ ਦੇ ਵਿਸ਼ੇ ਹੈ ਮੇਰੀਆਂ ਸਮੁੱਚੀਆਂ ਕਵਿਤਾਵਾਂ ਦੇ, ਮੈਂ ਉਸ ਤੁਹਾਡੇ ਨਾਲ ਸਾਂਝਾ ਕਰਦੀ ਹਾਂ। ਸਿਰਲੇਖ ਹੈ ਹਿਲਜੁਲ। ਇੱਥੇ ਜੋਕਾਂ ਦੇ ਢਿੱਡ ਆਫਰੇ, ਇੱਥੇ ਜੋਕਾਂ ਦੇ ਢਿੱਡ ਆਫਰੇ, ਕਿੱਥੇ ਖੂਨ ਦੀ ਸੁਣਵਾਈ। ਗਿਰਝਾਂ ਗਰਦਿਸ਼ ਵਿੱਚ ਸਵਾਨੇ, ਹੇਠਾਂ ਡੀਕੇ ਲਹੂ ਕਸਾਈ। ਬੈਠੇ ਸ਼ਾਖ ਸ਼ਾਖ ਤੇ ਉੱਲੂ, ਬੈਠੇ ਸ਼ਾਖ ਸ਼ਾਖ ਤੇ ਉੱਲੂ, ਪਏ ਚਮਨ ਚ ਹਾਲ ਦੁਹਾਈ। ਕਾਲੀ ਰਾਤੇ ਰੋਂਦੇ ਕੁੱਤੇ, ਬੈਠੀ ਮਰੇ ਅਚੇਤ ਲੁਕਾਈ। ਚਿੱਟੇ ਬਾਗੜ ਬਿੱਲੇ ਬੁੱਕਦੇ, ਚਿੱਟੇ ਬਾਗੜ ਬਿੱਲੇ ਬੁੱਕਦੇ, ਸ਼ਰਮ ਇਹਨਾਂ ਨੇ ਜੇਬੀ ਪਾਈ। ਬਿਜਲੀ ਚਮਕੇ ਗੱਜੇ ਬੱਦਲ, ਝੁੱਗੀਆਂ ਦੀ ਹੈ ਸ਼ਾਮਤ ਆਈ।
ਵਾਹ।
ਬਿਜਲੀ ਚਮਕੇ ਗੱਜੇ ਬੱਦਲ, ਝੁੱਗੀਆਂ ਦੀ ਹੈ ਸ਼ਾਮਤ ਆਈ। ਸ਼ਾਂਤ ਸਾਗਰ ਦੇ ਅੰਦਰ ਹਿਲਜੁਲ, ਕਿਸੇ ਜਵਾਲਾ ਹੈ ਸੁਲਗਾਈ। ਸਫੇਦ ਪਰਬਤ ਬੜੇ ਪਖੰਡੀ, ਸਫੇਦ ਪਰਬਤ ਬੜੇ ਪਖੰਡੀ, ਅੰਦਰੋਂ ਲਾਵਾ ਕਰੇ ਚੜਾਈ। ਧਰਤੀ ਨੂੰ ਅੱਜ ਜੰਮਣ ਪੀੜਾ, ਧਰਤੀ ਨੂੰ ਅੱਜ ਜੰਮਣ ਪੀੜਾ, ਲੈਂਦਾ ਕੋਈ ਭੁਚਾਲ ਅੰਗੜਾਈ। ਮੇਰੀ ਕਵਿਤਾ ਉਸ ਭੁਚਾਲ ਦੀ ਉਡੀਕ 'ਚ ਹੈ ਜਦੋਂ ਇਹ ਸਾਰੇ ਟੋਏ ਟਿੱਬੇ ਲਾਹ ਕੇ ਸਮਾਜ ਸਾਰਾ ਇਕਸਾਰ ਹੋ ਜਾਏਗਾ।
ਬਹੁਤ ਖੂਬ। ਤੁਸੀਂ ਇਸ ਤਰ੍ਹਾਂ ਜਿੱਦਾਂ ਕਿਸਾਨੀ ਅੰਦੋਲਨ ਦੇ ਵਿੱਚ ਵੀ ਸਾਨੂੰ ਸਭ ਨੂੰ ਪਤਾ ਕਿ ਤੁਸੀਂ ਬੜਾ ਵੱਧ ਚੜ੍ਹ ਕੇ ਭਾਗ ਵੀ ਲਿਆ ਸੀ ਔਰ ਕਿਸਾਨਾਂ ਨੂੰ ਕਿਸਾਨ ਪੱਖੀ ਸੋਚ ਤੁਹਾਡੀ, ਮਜ਼ਦੂਰ ਪੱਖੀ ਸੋਚ ਤੁਹਾਡੀ ਸ਼ੁਰੂ ਤੋਂ ਤੁਹਾਡੀ ਇੱਕ ਪਛਾਣ ਹੈ, ਕਿਉਂਕਿ ਤੁਸੀਂ ਅਧਿਆਪਕ ਜਥੇਬੰਦੀਆਂ ਦੇ ਵਿੱਚ ਵੀ ਬਹੁਤ ਡਟ ਕੇ ਤੁਸੀਂ ਆਪਣਾ ਪਹਿਰਾ ਦਿੰਦੇ ਰਹੇ ਆਪਣੇ ਹੱਕਾਂ ਤੇ। ਤੇ ਹੱਕ ਇਹ ਹੱਕ ਸੱਚ ਨਾਲ ਲੜਨ ਦੀ ਜਿਹੜੀ ਇੱਕ ਤੁਹਾਡੇ ਅੰਦਰ ਜੁਰਤ ਹੈ ਔਰ ਲਿਖਣ ਦੀ ਕਲਮ 'ਚ ਤਾਕਤ ਹੈ, ਇਹਦੇ ਪਿੱਛੇ ਕੀ ਤੁਹਾਡੀ ਪਰਿਵਾਰਕ ਪਿਛੋਕੜ ਹੈ, ਤੁਹਾਡੇ ਕੋਈ ਦੋਸਤਾਂ ਮਿੱਤਰਾਂ ਦਾ ਦਾਇਰਾ ਹੈ ਜਾਂ ਤੁਹਾਡੇ ਕੋਈ ਇਸ ਤਰ੍ਹਾਂ ਦਾ ਸਰਕਲ ਹੈ ਜਿੱਥੋਂ ਤੁਹਾਨੂੰ ਪ੍ਰੇਰਨਾ ਆਪਣੇ ਬਚਪਨ ਤੋਂ ਮਿਲਦੀ ਰਹੀ, ਇਹ ਜਾਣਨਾ ਚਾਹੁੰਦੀ।
ਕੁਲਜੀਤ, ਇਨਕਲਾਬ ਮੈਨੂੰ ਗੁੜ੍ਹਤੀ 'ਚ ਮਿਲਿਆ। ਮੈਂ ਪਾਸ਼ ਦੀ ਕਵਿਤਾ, ਮੈਂ ਕਈ ਵਾਰੀ ਸੋਚਦੀ ਹੁੰਦੀ ਹਾਂ ਕਿ ਪਾਸ਼ ਦੀ ਕਵਿਤਾ ਮੈਨੂੰ ਗੁੜ੍ਹਤੀ 'ਚ ਮਿਲੀ ਹੈ, ਪਰ ਮੇਰੇ ਮਾਂ-ਬਾਪ ਦੋਨੋਂ ਪੜ੍ਹੇ ਲਿਖੇ ਸੀ, ਦੋਨੋਂ ਅਧਿਆਪਕ ਸੀਗੇ, ਪਰ ਦੋਨੋਂ ਹੀ ਅਗਾਂਹ ਵਧੂ ਸੋਚ ਰੱਖਦੇ ਸੀਗੇ ਔਰ ਟੀਚਰ ਯੂਨੀਅਨ ਦੇ ਵਿੱਚ ਬੜਾ ਹੀ ਸਰਗਰਮ ਰੋਲ ਉਹਨਾਂ ਨੇ ਅਦਾ ਕੀਤਾ। ਪਰ ਘਰ 'ਚ ਹੀ ਜਿਹੜਾ ਹੈ ਇਸ ਤਰ੍ਹਾਂ ਦਾ ਮਾਹੌਲ ਸੀ। ਮੇਰੇ ਪਾਪਾ ਟੀਚਰ ਯੂਨੀਅਨ ਦੇ ਵਿੱਚ ਉਹਨਾਂ ਨੇ ਬੜਾ ਐਕਟਿਵਲੀ ਪਾਰਟ ਅਦਾ ਕੀਤਾ, ਮਦਰ ਮੇਰੇ ਵੀ ਬਹੁਤ ਐਕਟਿਵ ਰਹੇ ਆ ਔਰ ਮੇਰੇ ਫਾਦਰ ਵੀ ਲਿਖਦੇ ਸੀ। ਔਰ ਮੈਨੂੰ ਹਮੇਸ਼ਾ ਜਿਹੜਾ ਹੈ ਉਹਨਾਂ ਨੇ ਇਹੀ ਸਿਖਾਇਆ ਕਿ ਜ਼ਰੂਰਤ ਜਿਹੜੀ ਹੈ ਉਹਦੇ ਨਾਲ ਹਮੇਸ਼ਾ ਗੱਲ ਕਰਨੀ ਹੈ, ਪਰ ਜਿੱਥੇ ਵੀ ਕਿਤੇ ਬੇਇਨਸਾਫੀ ਹੁੰਦੀ ਹੈ, ਚਾਹੇ ਉਹ ਕਿਸੇ ਸੱਤ ਬਗਾਨੇ ਨਾਲ ਵੀ ਹੋ ਰਹੀ ਹੋਵੇ, ਉੱਥੇ ਆਪਣੀ ਆਵਾਜ਼ ਬੁਲੰਦ ਕਰਨੀ ਹੈ। ਔਰ ਉਸ ਤੋਂ ਬਾਅਦ ਮੇਰੇ ਮਾਪਿਆਂ ਤੋਂ ਬਾਅਦ ਜੇ ਮੈਂ ਮੇਰੇ ਅੰਦਰ ਇਹ ਸੱਚ ਬੋਲਣ ਦੀ ਹਿੰਮਤ ਹੈ ਤੇ ਮੈਂ ਇਹਦਾ ਸਾਰਾ ਕ੍ਰੈਡਿਟ ਆਪਣੇ ਪਹਿਲੇ ਗੁਰੂ ਕਾਮਰੇਡ ਜੋਧ ਸਿੰਘ ਹੋਰਾਂ ਨੂੰ ਦਿੰਦੀ ਹਾਂ, ਜਿਨ੍ਹਾਂ ਨੇ ਕੁਲਜੀਤ ਜਦੋਂ ਮੈਂ ਪਹਿਲੇ ਦਿਨ ਸਕੂਲ ਗਈ ਨਾ ਤੇ ਉਹਨਾਂ ਨੇ ਉਸ ਵੇਲੇ ਫੱਟੀਆਂ ਹੁੰਦੀਆਂ ਸੀਗੀਆਂ ਔਰ ਫੱਟੀ ਦੇ ਉੱਤੇ ਪੂਰਨੇ ਪਾ ਕੇ ਉਹਨਾਂ ਨੇ ਆਪਣੇ ਹੱਥੀਂ ਕਾਨੇ ਦੀ ਕਲਮ ਘੜੀ, ਪਰ ਉਸ ਫੱਟੀ ਦੇ ਉੱਤੇ ਜਿਹੜਾ ਪਹਿਲਾ ਪੂਰਨਾ ਪਾਇਆ ਸੀ ਉਹ ਇਨਕਲਾਬ ਜ਼ਿੰਦਾਬਾਦ ਲਿਖਿਆ ਸੀ। ਔਰ ਉਹ ਫੱਟੀ ਅੱਜ ਵੀ ਮੇਰੇ ਮਨ ਮਸਤਕ ਨਾਲ, ਮੇਰੀ ਰੂਹ ਦੇ ਨਾਲ ਲੱਗੀ ਹੋਈ ਹੈ। ਔਰ ਮੈਨੂੰ ਲੱਗਦਾ ਹੈ ਕਿ ਉਹਨਾਂ ਨੇ ਮੈਨੂੰ ਉਸ ਵੇਲੇ ਸਿਰਫ ਜਿਹੜਾ ਹੈ ਲਿਖਣਾ ਹੀ ਨਹੀਂ ਸਿਖਾਇਆ ਸੋਹਣਾ ਜਾਂ ਬੋਲਣਾ ਹੀ ਨਹੀਂ ਸਿਖਾਇਆ, ਉਹਨਾਂ ਨੇ ਜ਼ਿੰਦਗੀ ਨਾਲ ਖਹਿ ਕੇ ਲੰਘਣਾ ਵੀ ਸਿਖਾਇਆ। ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈ ਕਿ ਜ਼ਿੰਦਗੀ ਦਾ ਮਕਸਦ ਉਹਨਾਂ ਨੇ ਮੈਨੂੰ ਸਮਝਾਇਆ ਕਿ ਆਪਣੇ ਲਈ ਤਾਂ ਜਾਨਵਰ ਵੀ ਜੀ ਲੈਂਦੇ ਆ, ਜ਼ਿੰਦਗੀ ਉਹੀ ਖੂਬਸੂਰਤ ਹੈ ਜਿਹੜੀ ਦੂਸਰਿਆਂ ਦੇ ਕੰਮ ਆਏ। ਜਿੱਥੇ ਤੱਕ ਜੋ ਕੁਝ ਅਸੀਂ ਕਰ ਸਕਦੇ ਹਾਂ ਉਹ ਅਸੀਂ ਕਰਦੇ ਹਾਂ, ਔਰ ਇੱਕ ਸੁਪਨਾ ਲੈ ਕੇ ਬੈਠੇ ਹਾਂ, ਅੱਖਾਂ ਦੇ ਵਿੱਚ ਸਜੋ ਕੇ ਉਹ ਮਤਾਬੀ ਬਾਲ ਕੇ ਬੈਠੇ ਹਾਂ, ਕਦੀ ਨਾ ਕਦੀ ਤਾਂ ਸੁਪਨਾ ਜ਼ਰੂਰ ਪੂਰਾ ਹੋਏਗਾ।
ਤੇ ਇਹਨਾਂ ਦੀ ਅਸੀਂ ਤੁਹਾਡੀਆਂ ਕਾਵਿ ਰਚਨਾਵਾਂ ਦੀ ਜੇਕਰ ਗੱਲ ਕਰੀਏ ਤਾਂ ਇਹਨਾਂ ਰਚਨਾਵਾਂ ਦੇ ਵਿਸ਼ੇ ਵਿਸ਼ਿਆਂ ਦੀ ਗੱਲ ਅਸੀਂ ਕਰਦੇ ਹਾਂ ਨਾਲ ਨਾਲ, ਇਹ ਕਿੰਨੇ ਸਮੇਂ 'ਚ ਤੁਹਾਡੀ ਪੁਸਤਕ, ਕਿਉਂਕਿ ਕਾਫੀ ਵੱਡੇ ਆਕਾਰ ਦੀ ਆ ਔਰ ਬਹੁਤ ਸਾਰੀਆਂ ਕਵਿਤਾਵਾਂ, ਇੱਕ ਵਿਸ਼ਿਆਂ ਦੀ ਵੰਨ-ਸੁਵੰਨਤਾ ਬਹੁਤ ਹੈ ਇਹਦੇ 'ਚ। ਤੁਸੀਂ ਜਦੋਂ ਵਿਸ਼ੇ ਚੁਣੇ, ਚਲੋ ਅਸੀਂ ਵਿਸ਼ਿਆਂ ਦੇ ਬਾਰੇ ਗੱਲ ਕਰ ਲਈ ਹੈ, ਤੁਸੀਂ ਕਿੰਨੇ ਸਮੇਂ ਤੋਂ ਇਹ ਕਵਿਤਾਵਾਂ ਤੁਹਾਡੀ ਮਨ ਮਸਤਕ ਦੇ ਵਿੱਚ ਕੋਈ ਗੂੰਜ ਦੇ ਰਹੀਆਂ ਸੀ ਜਾਂ ਆਵਾਜ਼ ਸੀ ਇਹਨਾਂ ਦੀ, ਜਿਹੜੀ ਤੁਸੀਂ ਇਕੱਠੀਆਂ ਕਰਕੇ ਉਹਨਾਂ ਨੂੰ ਇੱਕ ਪੁਸਤਕ ਦੇ ਵਿੱਚ ਢਾਲਿਆ?
ਅਹ ਕੁਲਜੀਤ, ਮੈਨੂੰ ਨਾ ਲੋਕ ਕਹਿੰਦੇ ਕੱਲ ਹੋਰੀ ਹੈ, ਪਰ ਮੈਨੂੰ ਇਹ ਲਫ਼ਜ਼ ਬੜਾ ਚੰਗਾ ਲੱਗਦਾ ਹੈ।
ਹਮ
ਮੈਂ ਜਦੋਂ ਵੀ ਇਕੱਲੀ ਹੁੰਦੀ ਹਾਂ ਔਰ ਜਦੋਂ ਵੀ ਸੋਚਦੀ ਹਾਂ ਤੇ ਉਸ ਵੇਲੇ ਮੇਰੇ ਅੰਦਰ ਕੁਛ ਨਾ ਕੁਛ ਜਿਹੜਾ ਵਲਵਲੇ ਜਿਹੜੇ ਆ ਉੱਠਦੇ ਆ, ਔਰ ਉਦੋਂ ਮੈਂ ਲਿਖ ਲੈਂਦੀ ਹਾਂ ਕੁਛ ਨਾ ਕੁਛ। ਪਰ ਮੈਂ ਬੜੀ ਦੇਰ ਤੋਂ ਲਿਖ ਰਹੀ ਹਾਂ। ਵਾਰਤਕ ਤਾਂ ਖੈਰ ਮੈਂ ਜਦੋਂ ਪੜ੍ਹਦੀ ਸੀ, ਮੈਂ ਆਪਣਾ ਜਿਹੜਾ ਗਵਰਨਮੈਂਟ ਕਾਲਜ ਹੁਸ਼ਿਆਰਪੁਰ ਦਾ ਜਿਹੜਾ ਸਾਲਾਨਾ ਮੈਗਜ਼ੀਨ ਸੀਗਾ ਉਹਦੇ ਪੰਜਾਬੀ ਸੈਕਸ਼ਨ ਦੀ ਸੰਪਾਦਕ ਵੀ ਸੀਗੀ, ਔਰ ਪੜ੍ਹਦਿਆਂ ਹੀ ਮੇਰੀਆਂ ਪੰਜਾਬੀ ਟ੍ਰਿਬਿਊਨ ਦੇ ਵਿੱਚ ਉਦੋਂ ਆਰਟੀਕਲ ਛਪਦੇ ਹੁੰਦੇ ਸੀ। ਪਰ ਕਦੀ ਕਦੀ ਮੈਂ ਡਾਇਰੀ ਦੇ ਵਿੱਚ ਕਵਿਤਾ ਵੀ ਲਿਖ ਲੈਂਦੀ ਸੀ, ਪਰ ਉਹ ਕਵਿਤਾ ਮੇਰੀ ਬੜੀ ਨਿੱਜੀ ਹੁੰਦੀ ਸੀ, ਮੈਂ ਕਦੀ ਕਿਸੇ ਨੂੰ ਦਿਖਾਈ ਨਹੀਂ ਸੀ। ਔਰ ਫਿਰ ਮੈਂ ਹੁਣ ਪਿਛਲੇ ਦਸ ਕੁ ਸਾਲ ਤੋਂ ਜਦੋਂ ਮੈਂ ਡਾਕਟਰ ਗੁਰਭਜਨ ਗਿੱਲ ਹੋਰਾਂ ਦੇ ਸੰਪਰਕ 'ਚ ਆਈ ਤਾਂ ਉਦੋਂ ਮੈਂ ਉਹਨਾਂ ਨੂੰ ਇੱਕ ਵਾਰੀ ਆਪਣੀ ਕਵਿਤਾ ਭੇਜੀ WhatsApp ਤੇ, ਤੇ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਮੈਨੂੰ ਨਹੀਂ ਪਤਾ, ਮੈਂ ਐਵੇਂ ਊਲ ਜਲੂਲ ਲਿਖ ਰਹੀ ਹਾਂ। ਉਹਨਾਂ ਨੇ ਕਿਹਾ ਨਹੀਂ, ਤੇਰੀ ਕਵਿਤਾ ਸੋਹਣੀ ਹੈ, ਤੂੰ ਕਵਿਤਾ ਲਿਖਿਆ ਕਰ, ਤੂੰ ਛੱਡ ਵਾਰਤਕ ਨੂੰ, ਤੂੰ ਕਵਿਤਾ ਵਾਲੀ ਸਾਈਡ ਤੇ ਆ ਜਾ। ਔਰ ਫਿਰ ਮੈਂ ਆਪਣੀਆਂ ਪੁਰਾਣੀਆਂ ਸਾਰੀਆਂ ਕਵਿਤਾਵਾਂ ਕੱਢ ਕੇ ਜਿਹੜੀਆਂ ਉਹਨਾਂ ਨੂੰ ਇਕੱਠੀਆਂ ਕੀਤਾ। ਪਰ ਫਿਰ ਮੈਂ ਜਦੋਂ ਤੁਹਾਨੂੰ ਪਤਾ ਹੀ ਹੈ ਕਿ ਪ੍ਰਿੰਸੀਪਲਸ਼ਿਪ 'ਚ ਕਿੰਨੀਆਂ ਜ਼ਿੰਮੇਵਾਰੀਆਂ ਹੁੰਦੀਆਂ ਆ, ਔਰ ਇਹ ਮੇਰਾ ਬੜਾ ਪਰਸਨਲ ਕੰਮ ਸੀਗਾ। ਔਰ ਮੈਂ ਫਿਰ ਰਿਟਾਇਰ ਹੋਣ ਤੋਂ ਬਾਅਦ ਇੱਕਦਮ ਬਾਅਦ ਇਕੱਠਾ ਕੀਤਾ ਹੋਇਆ ਸੀ ਸਾਰਾ ਮੈਟਰ ਜਿਹੜਾ ਹੈ, ਤੇ ਫਿਰ ਮੈਂ ਇਹਨੂੰ ਪੁਸਤਕ ਦਾ ਰੂਪ ਦਿੱਤਾ।
ਬਹੁਤ ਵਧੀਆ। ਤੇ ਤੁਸੀਂ ਕੋਈ ਸਾਂਝੀ ਕਰਨਾ ਚਾਹੋ ਰਚਨਾ ਤੇ ਤੁਹਾਨੂੰ ਬਹੁਤ ਅਸੀਂ ਚੰਗਾ ਲੱਗੇਗਾ ਸਾਨੂੰ।
ਕਿਸਾਨ ਅੰਦੋਲਨ ਦੇ ਵਿੱਚ ਤੁਸੀਂ ਮੇਰੀ ਪਾਰਟੀਸਪੇਸ਼ਨ ਦੀ ਗੱਲ ਕੀਤੀ, ਉਸ ਵੇਲੇ ਮੈਂ ਬਹੁਤ ਐਕਟਿਵਲੀ ਪਾਰਟੀਸਪੇਟ ਕੀਤਾ ਸੀ ਕਿਸਾਨ ਅੰਦੋਲਨ 'ਚ। ਬਹੁਤ ਵਾਰੀ ਉੱਥੇ ਗਈ, ਬਹੁਤ ਵਾਰੀ ਸਟੇਜ ਸਾਂਝੀ ਕੀਤੀ, ਇੱਥੋਂ ਤੱਕ ਕਿ ਆਪਣੇ ਕਾਲਜ ਦੇ ਵਿੱਚ ਵੀ ਬਹੁਤ ਸਾਰੇ ਸੈਮੀਨਾਰ ਕਰਾਏ, ਬੁੱਧੀਜੀਵੀਆਂ ਨੂੰ ਬੁਲਾਇਆ, ਕਿਸਾਨ ਅੰਦੋਲਨ ਦੇ ਲੀਡਰਸ ਨੂੰ ਬੁਲਾਇਆ। ਔਰ ਈਵਨ ਛੱਬੀ ਜਨਵਰੀ ਤੁਹਾਨੂੰ ਯਾਦ ਹੋਣਾ, ਬੜਾ ਅਹਿਮ ਦਿਨ ਸੀਗਾ ਉਦੋਂ, ਔਰ ਉਸ ਦਿਨ ਅਸੀਂ ਆਪਣੇ ਕਾਲਜ ਦੇ ਗੇਟ ਤੋਂ ਲੈ ਕੇ ਕਾਫੀ ਦੂਰ ਤੱਕ ਟਰੈਕਟਰ ਰੈਲੀ ਵੀ ਕੱਢੀ ਸੀ। ਪਰ ਮੈਂ ਜਦੋਂ ਅੰਦੋਲਨ ਦੇਖਿਆ, ਉਸ ਅੰਦੋਲਨ ਤੋਂ ਪਹਿਲਾਂ ਸੱਚੀ ਇੰਝ ਲੱਗਦਾ ਸੀ ਜਿਵੇਂ ਲੋਕ ਸਭ ਕੁਝ ਸਹਿਣਾ ਜਿਹੜਾ ਹੈ ਉਹਨਾਂ ਨੇ ਸ਼ੁਰੂ ਕਰਤਾ, ਲੋਕਾਂ ਨੂੰ ਲੜਨਾ ਹੀ ਭੁੱਲ ਗਿਆ ਆਪਣੇ ਹੱਕ ਸੱਚ ਦੇ ਲਈ। ਪਰ ਉਸ ਅੰਦੋਲਨ ਨੇ ਇੱਕ ਵਾਰੀ ਫਿਰ ਸਾਡੇ ਅੰਦਰ ਜਾਨ ਪਾਈ। ਪਰ ਮੈਂ ਇੱਕ ਕਵਿਤਾ ਜਿਹੜੀ ਹੈ ਉਸ ਸੰਘਰਸ਼ ਨੂੰ ਸਮਰਪਿਤ ਉਹ ਤੁਹਾਡੀ ਨਜ਼ਰ ਕਰਦੀ ਹਾਂ।
ਜ਼ਰੂਰ।
ਨੰਗੇ ਪੈਰੀਂ ਕਰ ਜ਼ਿਆਰਤ, ਨੰਗੇ ਪੈਰੀਂ ਕਰ ਜ਼ਿਆਰਤ ਸਿੰਘੂ ਬਾਰਡਰ ਤੋਂ ਤੁਰ ਆਈ, ਤੁਰਦੀ ਆਵਾਂ ਤੁਰਦੀ ਆਵਾਂ, ਛੱਡ ਨਹੀਂ ਹੁੰਦੀ ਇਹ ਪਗਡੰਡੀ, ਸੋਚਾਂ ਮੈਨੂੰ ਘੇਰਾ ਪਾਇਆ, ਮਾਂ ਪੰਜਾਬੋ ਤਪ ਝੱਲਦੀ ਆਈ। ਇੱਥੇ ਹਰ ਸਦੀ ਹੀ ਲਹੂ ਰੰਗੀ, ਇਹ ਧਰਤੀ ਕੁਰਬਾਨੀਆਂ ਬਰਸਾਈ। ਯਖ ਰਾਤਾਂ ਤੇ ਸਿਖਰ ਦੁਪਹਿਰਾਂ, ਯਖ ਰਾਤਾਂ ਤੇ ਸਿਖਰ ਦੁਪਹਿਰਾਂ, ਕਿਸ ਤਰ੍ਹਾਂ ਦੀ ਤਾਸੀਰ ਲਿਖਾਈ, ਕੰਧਾਂ 'ਚ ਚਿਣ ਚਿਣਕੇ ਵੀ ਨਾ ਡੋਲੇ, ਤੋਪਾਂ ਤੱਕ ਤੱਕ ਕੂਕੇ ਕਦਮ ਨਾ ਪੈਰੋਂ ਡੋਲੇ। ਸਾਡੇ ਕੋਲੇ ਵਿਰਸਾ, ਸਾਡੇ ਕੋਲੇ ਜਿਗਰਾ, ਅਸੀਂ ਤਾਂ ਹੋਣੀ ਦੀ ਅੱਖ ਦੇ ਵਿੱਚ ਅੱਖ ਪਾ ਪਾ ਕੇ ਹਾਂ ਵਿਚਰੇ। ਕਿੰਨਾ ਲੰਬਾ ਪੈਂਡਾ, ਪਹਿਲੀ ਵਾਰ ਇਹ ਦਿਲਕਸ਼ ਪੈਂਡਾ, ਕਦੀ ਬਾਬਾ ਨਾਨਕ, ਕਦੀ ਬਾਦਸ਼ਾਹ ਦਰਵੇਸ਼, ਕਦੀ ਗਦਰੀ ਬਾਬੇ, ਕਦੀ ਭਗਤ ਰਾਜਗੁਰੂ ਸੁਖਦੇਵ, ਮੇਰਾ ਪੰਧ ਰੁਸ਼ਨਾਉਂਦੇ ਜਾਂਦੇ। ਤੁਰਦੀ ਤੁਰਦੀ ਜਾ ਪਹੁੰਚੀ ਹਾਂ ਆਪਣੀ ਜਨਮ ਭੂਮੀ ਦੇ ਨੇੜੇ। ਉਹੀ ਮੰਜ਼ਰ, ਉਹੀ ਰੌਣਕ, ਉਹੀ ਜਜ਼ਬਾ, ਉਹੀ ਗੈਰਤ। ਤੁਹਾਨੂੰ ਯਾਦ ਹੋਣਾ ਕਿ ਟੋਲ ਪਲਾਜ਼ਾ ਦੇ ਉੱਤੇ ਕਿਸ ਤਰ੍ਹਾਂ ਉਦੋਂ ਧਰਨੇ ਲੱਗਦੇ ਸੀ, ਉਹਦੀ ਗੱਲ ਕਰ ਰਹੀ ਹਾਂ। ਠੁਰ ਠੁਰ ਕਰਦੀਆਂ ਰਾਤਾਂ ਦੇ ਵਿੱਚ ਸੀਸ ਤਲੀ ਤੇ ਧਰ ਕੇ ਬੈਠੇ, ਜਿਵੇਂ ਅਗੰਮੀ ਤਾਕਤ ਹੋਈ, ਕਰ ਰਹੀ ਰਾਖੀ ਬਣ ਕੇ ਢਾਲ, ਜਿੱਤ ਦਾ ਜਸ਼ਨ ਮਨਾਵਣ ਦੇ ਲਈ ਬੈਠੇ ਹੱਥੀਂ ਫੜ ਮਿਸਾਲ, ਬੈਠੇ ਹੱਥੀਂ ਫੜ ਮਿਸਾਲ।
ਬਹੁਤ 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 ਤੁਸੀਂ ਉਹਦੇ 'ਚ ਨਿੱਜੀ ਤੌਰ ਤੇ ਜਾ ਕੇ ਜਿਹੜੀ ਇੱਕ ਪਾਰਟਿਸਪੇਸ਼ਨ ਕੀਤੀ ਸੀ, ਉਹ ਆਪਣੇ ਆਪ 'ਚ ਇੱਕ ਮਿਸਾਲ ਹੈ। ਤੇ ਡਾਕਟਰ ਨਵਜੋਤ, ਤੁਸੀਂ ਜਿਹੜੇ ਤੁਹਾਡੇ ਸੁਭਾਅ 'ਚ ਇੱਕ ਗੱਲ ਸਾਰੇ ਤੁਹਾਡੇ ਜਿਹੜੇ ਆਸ-ਪਾਸ ਦੇ ਦੋਸਤ ਮਿੱਤਰ ਤੁਹਾਡੇ ਦਾਇਰੇ 'ਚ ਆਉਣ ਵਾਲੇ ਨੋਟ ਕਰਦੇ ਕਿ ਤੁਸੀਂ ਬਹੁਤ ਜ਼ਿਆਦਾ ਚੜ੍ਹਦੀ ਕਲਾ 'ਚ ਰਹਿਣ ਵਾਲੀ ਸ਼ਖਸੀਅਤ ਹੋ। ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਸੁਨੇਹਾ ਦਿਓਗੇ? ਇਸ ਪੁਸਤਕ ਦੇ ਵਿੱਚ ਤਾਂ ਬਹੁਤ ਅੱਛੇ ਸੁਨੇਹੇ ਨੇ, ਪਰ ਤੁਸੀਂ ਉਂਝ ਕੀ ਸੁਨੇਹਾ ਦਿਓਗੇ ਕਿ ਜ਼ਿੰਦਗੀ ਨੂੰ ਖੂਬਸੂਰਤੀ ਨਾਲ ਜਿਉਣ ਲਈ ਕਿਹੜਾ ਸਾਡੇ ਕੋਲ ਮੰਤਰ ਹੋਣਾ ਚਾਹੀਦਾ ਹੈ ਕਿ ਅਸੀਂ ਆਪਣੇ ਮਨ ਨੂੰ ਖੁਸ਼ ਰੱਖ ਸਕੀਏ, ਆਪਣੇ ਹਾਲਾਤ ਬਿਹਤਰ ਕਰਨ ਦੀ ਕੋਸ਼ਿਸ਼ ਕਰ ਸਕੀਏ?
ਜ਼ਿੰਦਗੀ ਜ਼ਿੰਦਾਬਾਦ ਹੈ ਕੁਲਜੀਤ, ਜ਼ਿੰਦਗੀ ਬੜੀ ਖੂਬਸੂਰਤ ਹੈ, ਇਹਦੇ ਹਰ ਪਲ ਦਾ ਆਨੰਦ ਮਾਣਨਾ ਚਾਹੀਦਾ। ਪਰ ਮੈਂ ਅਠਾਈ ਸਾਲ ਆਪਣੇ ਟੀਚਿੰਗ ਦੇ ਸਫ਼ਰ ਦੌਰਾਨ ਔਰ ਅੱਠ ਸਾਲ ਤੇ ਅੱਠ ਮਹੀਨੇ ਪ੍ਰਿੰਸੀਪਲਸ਼ਿਪ ਦੇ ਦੌਰਾਨ ਆਪਣੀਆਂ ਵਿਦਿਆਰਥਣਾਂ ਨੂੰ, ਆਪਣੀਆਂ ਧੀਆਂ ਨੂੰ, ਆਪਣੀਆਂ ਬੱਚੀਆਂ ਨੂੰ ਇਹੀ ਸਬਕ ਦਿੰਦੀ ਰਹੀ ਹਾਂ ਕਿ ਜਿੱਥੇ ਕਿਤੇ ਵੀ ਜੋ ਕੁਝ ਵੀ ਗਲਤ ਹੁੰਦਾ ਆ, ਹਮੇਸ਼ਾ ਉਹਦੇ ਖਿਲਾਫ ਲੜਨਾ ਸਿੱਖੋ ਔਰ ਝੁਕਣਾ ਨਹੀਂ ਹੈ। ਜਦੋਂ ਕੁਝ ਗਲਤ ਹੋ ਰਿਹਾ ਆਲੇ ਦੁਆਲੇ, ਤੁਸੀਂ ਚੁੱਪ ਰਹਿੰਦੇ ਆ ਤੇ ਇਹਦਾ ਮਤਲਬ ਹੈ ਤੁਸੀਂ ਵੀ ਉਸ ਸਾਜ਼ਿਸ਼ 'ਚ ਸ਼ਾਮਲ ਹੈ। ਔਰ ਜਿੱਥੇ ਵੀ ਕਿਤੇ ਵਧੀਕੀ ਹੋ ਰਹੀ ਹੈ, ਉੱਥੇ ਡਟ ਕੇ ਲੜੋ ਔਰ ਦੂਸਰਿਆਂ ਲਈ ਜੀਣਾ ਸਿੱਖੋ। ਬਹੁਤ ਖੂਬਸੂਰਤ ਜ਼ਿੰਦਗੀ ਦਾ ਆਨੰਦ ਤੁਸੀਂ ਮਾਣ ਸਕਦੇ ਆ ਜੇ ਤੁਸੀਂ ਦੂਸਰਿਆਂ ਦਾ ਵੀ ਧਿਆਨ ਰੱਖਦੇ ਆ ਆਪਣੇ ਨਾਲ ਨਾਲ।
ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਔਰ ਪੁਸਤਕ ਦੇ ਆਖਰੀ ਪੰਨੇ ਤੇ ਜਿਹੜੀ ਪੁਸਤਕ ਇਹ ਤਸਵੀਰ ਹੈ, ਇਹ ਮੈਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੀ ਹਾਂ। ਇਸ ਤਸਵੀਰ ਦੇ ਵਿੱਚ ਵੀ ਇੱਕ ਸੁਨੇਹਾ ਹੈ, ਇੱਕ ਇਹੋ ਜਿਹਾ ਸੁਨੇਹਾ ਹੈ ਕਿ ਅਸੀਂ ਰੋਸ਼ਨੀਆਂ ਦੇ ਯੁੱਗ ਨੂੰ ਅਸੀਂ ਪਿਆਰ ਕਰਦੇ ਹਾਂ, ਅਸੀਂ ਰੋਸ਼ਨੀਆਂ ਦੇ ਯੁੱਗ ਨਾਲ ਹੀ ਤੁਰਦੇ ਰਵਾਂਗੇ। ਸਾਡੇ ਅੰਦਰ ਕੋਈ ਵੀ ਜਿਹੜੀ ਸਮਾਜਿਕ ਜੋ ਢਾਂਚੇ ਦੇ ਵਿੱਚ ਤਬਦੀਲੀ ਅਸੀਂ ਲਿਆ ਸਕਦੇ ਹਾਂ, ਉਸ ਦੇ ਵਿੱਚ ਲਈ ਅਸੀਂ ਲੜਦੇ ਰਵਾਂਗੇ। ਬਹੁਤ ਖੂਬਸੂਰਤੀ ਨਾਲ ਤੁਸੀਂ ਸੁਨੇਹਾ ਦਿੱਤਾ। ਤੇ
ਇਹ ਸੁਨੇਹਾ ਵੀ ਕੁਲਜੀਤ ਮੇਰੇ ਪਹਿਲੇ ਗੁਰੂ ਕਾਮਰੇਡ ਜੋਧ ਸਿੰਘ ਹੋਰਾਂ ਦਾ ਲਿਖਿਆ ਹੋਇਆ।
ਠੀਕ ਹੈ।
ਤੁਸੀਂ ਜ਼ਰੂਰ ਪੜ੍ਹ ਕੇ ਦੱਸੋ, ਜਾਂ ਮੈਂ ਪੜ੍ਹਦੀ, ਤੁਸੀਂ ਪੜ੍ਹ ਕੇ ਦੱਸੋ ਆਪਣੀ ਜ਼ੁਬਾਨੀ ਤੁਹਾਡੇ ਗੁਰੂ ਸਾਹਿਬ ਦਾ ਜੋ ਸੰਦੇਸ਼ ਹੈ।
ਹੋ ਰਹੇ ਨੇ ਉੱਚੇ ਰੋਸ਼ਨੀ ਦੇ ਮੁੱਕੇ, ਕਿ ਜਾਦੂ ਹਨੇਰੀ ਰਾਤ ਦਾ ਇਹ ਟੁੱਟੇ, ਕਿ ਜਾਨ ਨਾ ਲੁੱਟੇ ਲੋਕ ਕਿਸੇ ਵੀ ਰੁੱਤੇ, ਇਸ ਧਰਤ ਉੱਤੇ ਵਰੇ ਨਾ ਬਰੂਦ ਕਦੇ ਫਲ ਅੰਨ ਦਾਣੇ ਦਾਣੇ ਉੱਤੇ।
ਬਹੁਤ ਖੂਬ, ਬਹੁਤ ਬਹੁਤ ਖੂਬ। ਤੇ ਡਾਕਟਰ ਨਵਜੋਤ, ਗੱਲਬਾਤ ਕਰਕੇ ਬਹੁਤ ਚੰਗਾ ਲੱਗਾ। ਮਨ ਤੇ ਕਰ ਰਿਹਾ ਕਿ ਹੋਰ ਗੱਲਾਂ ਕਰਦੇ ਰਹੀਏ, ਪਰ ਵਕਤ ਨੂੰ ਵੀ ਸਾਨੂੰ ਸਮਝਣਾ ਪੈਣਾ। ਸੋ ਅਸੀਂ ਦਰਸ਼ਕਾਂ ਤੋਂ ਵਿਦਾ ਲੈਂਦੇ ਹਾਂ ਤੇ ਖੂਬਸੂਰਤ ਗੱਲਬਾਤ ਵਾਸਤੇ ਮੈਂ ਤੁਹਾਡਾ ਬਹੁਤ ਸ਼ੁਕਰੀਆ ਕਰਦੀ ਹਾਂ ਕਿ ਤੁਸੀਂ ਅੱਜ ਮੇਰੇ ਨਾਲ ਬੈਠ ਕੇ ਅਸੀਂ ਗੱਲਾਂ ਕੀਤੀਆਂ ਤੁਹਾਡੀ ਪੁਸਤਕ ਬਾਰੇ। ਬਹੁਤ ਚੰਗਾ ਲੱਗਾ। ਤੁਹਾਡੇ ਲਈ ਬਹੁਤ ਬਹੁਤ ਸ਼ੁਭਕਾਮਨਾਵਾਂ।
ਸ਼ੁਕਰੀਆ ਬਹੁਤ ਬਹੁਤ ਜੀ।
ਬਹੁਤ ਸ਼ੁਕਰੀਆ, ਧੰਨਵਾਦ। ਹਾਂ ਪਿਆਰੇ ਦਰਸ਼ਕੋ, ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦੀ ਇਹ ਗੱਲਬਾਤ ਚੰਗੀ ਲੱਗੀ ਹੋਵੇਗੀ ਤੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਇਹ ਚੈਨਲ ਤੁਹਾਨੂੰ ਯਾਦ ਕਰਾਉਂਦਾ ਹੈ, ਮਿਲਾਉਂਦਾ ਹੈ ਉਹਨਾਂ ਸਾਹਿਤਕ ਸ਼ਖਸੀਅਤਾਂ ਨਾਲ ਜਿਨ੍ਹਾਂ ਦੀ ਪੰਜਾਬੀ ਮਾਂ ਬੋਲੀ ਨੂੰ ਬਹੁਤ ਨਿੱਘਰ ਦੇਣ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਫਿਰ ਮਿਲਦੇ ਹਾਂ।